ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਤੇ ਅੱਜ ਮੈਂ ਬਣਾਈ ਸੀ ਨਿਊਟਰੀ ਤੇ ਇਹਦੀ ਰੈਸਪੀ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਨਿਊਟਰੀ ਸਭ ਤੋਂ ਪਹਿਲਾਂ ਮੈਂ ਗਰਮ ਪਾਣੀ 'ਚ ਉਬਾਲ ਲਈ ਸੀ ਇੱਕ ਵਾਰੀ, ਤੇ ਫਿਰ ਇਹਨੂੰ ਮੈਂ ਠੰਡੇ ਪਾਣੀ 'ਚ ਦੋ ਤਿੰਨ ਵਾਰ ਕੱਢ ਕੇ ਤੇ ਫਿਰ ਮੈਂ ਇਹਨੂੰ ਬਰਤਨ ਵਿੱਚ ਰੱਖ ਲਿਆ ਸੀ ਥੋੜ੍ਹੀ ਦੇਰ ਲਈ ਵੀ ਇਹ ਥੋੜ੍ਹਾ ਨਿਊਟਰੀ ਠੰਡੀ ਹੋ ਜੇ ਖੁੱਲ੍ਹੇ ਬਰਤਨ 'ਚ। ਇੱਥੇ ਮੈਂ ਪਿਆਜ਼ ਕੱਟ ਰਹੀ ਸੀ। ਪਿਆਜ਼ ਇਹ 'ਚ ਜ਼ਿਆਦਾ ਹੀ ਪੈਂਦੇ ਆ, ਇਸ ਕਰਕੇ ਮੈਂ ਵੱਡੇ ਪਿਆਜ਼ ਲਏ ਸੀ। ਤਿੰਨ ਚਾਰ ਵੱਡੇ ਪਿਆਜ਼ ਲਏ ਤੇ ਉਹਨਾਂ ਨੂੰ ਮੈਂ ਬਰੀਕ ਬਰੀਕ ਕੱਟ ਲਿਆ ਸੀ। ਬਰੀਕ ਬਰੀਕ ਕੱਟਣ ਤੋਂ ਬਾਅਦ ਇਹਨਾਂ ਨੂੰ ਮੈਂ ਪਾਣੀ 'ਚ ਧੋ ਕੇ ਤੇ ਫੇਰ ਮੈਂ ਉਸ ਤਰ੍ਹਾਂ ਜ਼ਿਆਦਾ ਮੈਂ ਪਿਆਜ਼ ਕੱਟਦੀ ਹੁੰਦੀ, ਕਿਉਂਕਿ ਪਿਆਜ਼ ਦੇ ਛਿੱਕੜ ਤੋਂ ਜ਼ਿਆਦਾ ਕਾਲੇ ਕਾਲੇ ਹੀ ਅੱਜ ਕੱਲ੍ਹ ਪਿਆਜ਼ ਮਿਲਦੇ ਆ, ਪਿਆਜ਼ ਇੰਨੇ ਕੋਈ ਸਾਫ਼ ਨਹੀਂ ਹੁੰਦੇ। ਤੇ ਇਹ 'ਚ ਮੈਂ ਪਾ ਤਾ ਸੀ ਜੀਰਾ, ਗਰਮ ਤੇਲ ਕਰਕੇ ਮੈਂ ਜੀਰਾ ਪਾਇਆ ਤੇ ਨਾਲ ਹੀ ਮੈਂ ਪਾ ਤੇ ਬਰੀਕ ਕੱਟੇ ਹੋਏ ਪਿਆਜ਼। ਤੇ ਪਿਆਜ਼ਾਂ ਦੇ ਭੁੱਜਦੇ ਸਾਰ ਹੀ ਫਿਰ ਮੈਂ ਹੋਰ ਜ਼ਿਆਦਾ ਥੋੜ੍ਹੇ, ਮੈਂ ਕਿਹਾ ਮਸਾਲਾ ਜ਼ਿਆਦਾ ਚਾਹੀਦਾ, ਪਿਆਜ਼ ਮੈਂ ਹੋਰ ਕੱਟ ਲਏ। ਬਰੀਕ ਬਰੀਕ ਕੱਟ ਕੇ ਪੈਂਦੇ ਆ। ਬੱਚੇ ਦੂਸਰੇ ਮਿਕਸੀ 'ਚ ਗ੍ਰਾਈਂਡਰ ਕੀਤਾ ਮਸਾਲਾ ਨਹੀਂ ਖਾਂਦੇ, ਕਹਿੰਦੇ ਹੱਥ ਨਾਲ ਹੀ ਬਰੀਕ ਬਰੀਕ ਕੱਟਿਆ ਹੋਵੇ ਪਿਆਜ਼ ਤੇ ਉਹੀ ਜ਼ਿਆਦਾ ਟੇਸਟੀ ਮਸਾਲੇ ਵਿੱਚ ਆਉਂਦਾ ਵਾ। ਖਿੜਿਆ ਖਿੜਿਆ ਥੋੜ੍ਹਾ ਪਿਆਜ਼ ਵਧੀਆ ਲੱਗਦਾ ਸਬਜ਼ੀ ਦੇ ਵਿੱਚ, ਨਿਊਟਰੀ ਦੇ ਵਿੱਚ ਖਾਸ ਕਰਕੇ। ਤੇ ਕੰਮ ਕਰਦੇ ਕਰਦੇ ਕਿਚਨ 'ਚ ਖਿਲਾਰਾ ਵੀ ਬਹੁਤ ਪੈ ਜਾਂਦਾ। ਇੱਧਰ ਭੁੱਜ ਗਏ ਸੀ ਪਿਆਜ਼, ਗੱਲਾਂ ਬਾਤਾਂ ਕਰਦੇ ਹੋਏ ਇੱਧਰ ਪਿਆਜ਼ ਵੀ ਭੁੱਜ ਗਏ ਆ। ਸਿਮ ਸੇਕ ਤੇ ਮੈਂ ਰੱਖਿਆ, ਮੈਂ ਚੰਗੀ ਤਰ੍ਹਾਂ ਪਿਆਜ਼ ਭੁੱਜ ਜਾਣ। ਫਿਰ ਮੈਂ ਟਮਾਟਰ ਇੱਕ ਦੋ ਪਾਣੀ 'ਚੋਂ ਕੱਢ ਕੇ ਧੋ ਕੇ ਤੇ ਬਰੀਕ ਬਰੀਕ ਨਾਲ ਹੀ ਟਮਾਟਰ ਵੀ ਮੈਂ ਕੱਟ ਲਏ ਸੀ। ਟਮਾਟਰਾਂ ਨੂੰ ਹੁਣ ਪਿਆਜ਼ ਜਦੋਂ ਭੁੱਜ ਜਾਣਗੇ, ਮੈਂ ਬਾਅਦ 'ਚ ਫਿਰ ਟਮਾਟਰ ਨੂੰ ਵੀ ਨਾਲ ਹੀ ਪਾ ਦਾਂਗੀ ਵਿੱਚੇ ਥੋੜ੍ਹੇ ਦੇਰ ਲਈ। ਇਹ ਵੀ ਭੁੱਜਣਗੇ ਮਸਾਲੇ ਦੇ ਵਿੱਚ। ਫਿਰ ਬਾਅਦ 'ਚ ਲੂਣ ਮਿਰਚ ਪਾਵਾਂਗੀ, ਮਸਾਲਾ ਪਾਵਾਂਗੀ ਇਹਦੇ ਵਿੱਚ। ਬੇਟਾ ਮੇਰਾ ਬਣਾ ਰਿਹਾ ਸੀ ਮੇਰੀ ਵੀਡੀਓ, ਕਹਿੰਦਾ, "ਮੰਮਾ, ਮੈਂ ਅੱਜ ਵੀਡੀਓ ਸ਼ੂਟ ਕਰਦਾ, ਤੁਸੀਂ ਚਲੋ ਰੈਸਪੀ ਬਣਾਓ।" ਹੁਣ ਮੈਂ ਪਾ ਦਿੱਤੇ ਇਹ 'ਚ ਟਮਾਟਰ ਪਾ ਦਿੱਤੇ ਆ ਬਰੀਕ ਬਰੀਕ ਕੱਟ ਕੇ। ਪਹਿਲਾਂ ਬੱਚੇ ਖਾਂਦੇ ਨਹੀਂ ਸੀ ਹੁੰਦੇ ਨਿਊਟਰੀ, ਫਿਰ ਹੁਣ ਬੱਚੇ ਜਿਉਂ ਜਿਉਂ ਇਹਨਾਂ ਦੇ ਮੂੰਹ ਨੂੰ ਟੇਸਟ ਲੱਗਣ ਡਿਆ ਦਾਲ ਸਬਜ਼ੀ ਦਾ, ਕਹਿੰਦੇ, "ਮੰਮਾ, ਬਣਾਓ।" ਮੈਂ ਚਲੋ। ਇੱਧਰ ਭੁੱਜਦਾ ਪਿਆ ਮਸਾਲਾ। ਨਿਊਟਰੀ ਬਣਨ ਨੂੰ ਟਾਈਮ ਬਹੁਤ ਲੱਗਦਾ, ਜਿੰਨਾ ਇਹ ਫਟਾਫਟ ਖਾਧੀ ਤੇ ਜਾਂਦੀ ਹੈ ਨਾ, ਪਰ ਨਿਊਟਰੀ ਹੌਲੀ ਹੌਲੀ ਗੈਸ ਸਿਮ ਤੇ ਬਣਦੀ ਹੋਵੇ ਤੇ ਫੇਰ ਹੀ ਵਧੀਆ ਮਸਾਲੇ ਮਸੂਲੇ ਨਿਊਟਰੀ 'ਚ ਭੁੱਜਦੇ ਚੰਗੀ ਤਰ੍ਹਾਂ ਜਾਂਦੇ। ਹੁਣ ਮੈਂ ਇਹ 'ਚ ਪਾਵਾਂਗੀ ਸਭ ਤੋਂ ਪਹਿਲਾਂ ਨਮਕ, ਸੇਧਾ ਨਮਕ ਅਸੀਂ ਵਰਤਦੇ ਹਾਂ, ਸੇਧਾ ਨਮਕ ਪਾ ਤਾ। ਹੁਣ ਮੈਂ ਪਾਵਾਂਗੀ ਇਹ 'ਚ ਹਲਦੀ। ਸਾਰਾ ਕੁਝ ਅਸੀਂ ਆਪਣੇ ਟੇਸਟ ਅਨੁਸਾਰ ਹੀ ਪਾ ਰਹੇ ਹਾਂ। ਇਹ 'ਚ ਪਾਵਾਂਗੀ ਮਿਰਚ, ਬੱਚੇ ਜ਼ਿਆਦਾ ਖਾਂਦੇ, ਮਿਰਚ ਖਾ ਲੈਂਦੇ ਹੁਣ ਦਾਲ ਸਬਜ਼ੀ 'ਚ। ਇੱਧਰ ਮੈਂ ਪਾਇਆ ਮਸਾਲਾ, ਮਸਾਲਾ ਵੀ ਚਿਮਚੇ ਕੁ ਭਰ ਭਰ ਕੇ ਪਾਇਆ ਵੀ ਇਹ 'ਚ ਕਰਾਰੀ ਸਵਾਦ ਲੱਗਦੀ ਆ।
ਨਿਊਟਰੀ। ਇਹ ਪਾਈ ਮੈਂ ਕਾਲੀ ਮਿਰਚ ਬਰੀਕ ਪੀਸੀ ਹੋਈ ਆ, ਘਰੇ ਹੀ ਮੈਂ ਆਪ ਖੁਦ। ਮਸਾਲੇ ਜ਼ਿਆਦਾਤਰ ਬਾਜ਼ਾਰੋਂ ਲਿਆਈ ਦੇ, ਪਰ ਜਦੋਂ ਬਾਜ਼ਾਰੋਂ ਉਹੋ ਜਿਹਾ ਹਿਸਾਬ ਕਿਤਾਬ ਸੁਣੀਦਾ ਵੀ ਅੱਜ ਕੱਲ੍ਹ ਹਰੇਕ ਚੀਜ਼ 'ਚ ਮਿਲਾਵਟ ਹੈ, ਫਿਰ ਮੈਂ ਹੁਣ ਜ਼ਿਆਦਾਤਰ ਕੋਸ਼ਿਸ਼ ਕਰਦੀ ਹਾਂ ਵੀ ਘਰੇ ਹੀ ਸਾਬਤ ਮਸਾਲੇ, ਖੜੇ ਮਸਾਲੇ ਲਿਆ ਕੇ ਘਰੇ ਮਿਕਸੀ ਗ੍ਰਾਈਂਡਰ 'ਚ ਪੀਸ ਕੇ ਰੱਖ ਲਏ ਜਾਣ ਸਾਫ਼ ਸੁਥਰੇ, ਉਹ ਜ਼ਿਆਦਾ ਵਧੀਆ। ਬਾਜ਼ਾਰ ਨਾਲੋਂ ਖਾਧਾ ਘਰ ਜ਼ਿਆਦਾ ਵਧੀਆ, ਵੀ ਘਰ ਜ਼ਿਆਦਾ ਸਾਫ਼ ਸੁਥਰੀ ਚੀਜ਼ ਬਣਾ ਕੇ ਖਾ ਲਓ। ਹੁਣ ਇੱਥੇ ਮੈਂ ਹਲਕਾ ਜਿਹਾ ਪਾਣੀ ਦਾ ਤਰੌਂਕਾ ਦੇ ਕੇ ਤੇ ਮੈਂ ਹੁਣ ਇਹਨੂੰ ਥੋੜ੍ਹੇ ਦੇਰ ਲਈ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨਣ ਦਾਂਗੀ। ਥੋੜ੍ਹਾ ਮਸਾਲਾ, ਪਿਆਜ਼, ਸਭ ਕੁਝ, ਲੂਣ ਮਿਰਚ ਚੰਗੀ ਤਰ੍ਹਾਂ ਇਹ 'ਚ ਭੁੱਜ ਜੇ, ਫਰਾਈ ਹੋ ਜੇ ਚੰਗੀ ਤਰ੍ਹਾਂ। ਹੁਣ ਇਹ 'ਚ ਮਸਾਲਾ ਚੰਗੀ ਤਰ੍ਹਾਂ ਫਰਾਈ ਹੋ ਗਿਆ, ਪਿਆਜ਼ ਪੂਜ਼ ਸਭ ਚੰਗੀ ਤਰ੍ਹਾਂ। ਤੇ ਹੁਣ ਇਹਦੇ ਵਿੱਚ ਮੈਂ ਪਾਵਾਂਗੀ ਉਬਾਲੀ ਹੋਈ, ਬੋਇਲ ਕੀਤੀ ਹੋਈ ਨਿਊਟਰੀ। ਨਿਊਟਰੀ ਦਾ ਮਸਾਲਾ ਦੇਖਦੇ ਸਾਰ ਹੀ ਮੇਰੇ ਮੂੰਹ 'ਚ ਪਾਣੀ ਆ ਰਿਹਾ ਵੀ ਕਿਹੜਾ ਵੇਲਾ ਹੋਵੇ ਤੇ ਫਟਾਫਟ ਨਿਊਟਰੀ ਬਣ ਜੇ ਤੇ ਮੈਂ ਨਿਊਟਰੀ ਖਾਵਾਂ। ਬੱਚਿਆਂ ਤੋਂ ਜ਼ਿਆਦਾ ਤੇ ਉਤਸੁਕ ਮੈਂ ਵਾਂ ਕਿ ਨਿਊਟਰੀ ਖਾਣੀ ਹੈ। ਆ ਲਓ ਜੀ, ਇਹ 'ਚ ਮੈਂ ਪਾਤੀ ਉਬਾਲੀ ਹੋਈ ਨਿਊਟਰੀ। ਨਿਊਟਰੀ ਦੀ ਕੁਆਂਟਿਟੀ ਥੋੜ੍ਹੀ ਜ਼ਿਆਦਾ ਹੀ ਰੱਖੀ ਕਿਉਂਕਿ ਇਹ ਸੁੱਕੀ ਸਬਜ਼ੀ ਹੈ, ਜ਼ਿਆਦਾ ਖਾਧੀ ਜਾਂਦੀ ਹੈ। ਪਹਿਲਾਂ ਬੱਚੇ ਖਾਂਦੇ ਨਹੀਂ ਸੀ ਨਿਊਟਰੀ, ਹੁਣ ਅੱਜ ਕੱਲ੍ਹ ਖਾਣ ਲੱਗ ਪਏ ਆ। ਕਹਿੰਦੇ, "ਮੰਮਾ ਜੀ, ਨਿਊਟਰੀ ਖਾਣੀ, ਨਿਊਟਰੀ ਬਣਾਓ।" ਚਲੋ ਜ਼ਿਆਦਾ ਵਧੀਆ, ਨਿਊਟਰੀ ਵੀ ਚੰਗੀ ਹੈ ਸਿਹਤ ਲਈ। ਜਿਮ ਲਵਰ ਤੇ ਨਿਊਟਰੀ ਵੀ ਖਾਂਦੇ ਨੇ। ਮੇਰਾ ਬੇਟਾ ਹੈਗਾ ਵੱਡਾ, ਜਿਮ ਲਵਰ ਹੈਗਾ। ਇਹ ਮੇਰੇ ਖਾਣ ਪੀਣ ਦਾ ਬਹੁਤ ਧਿਆਨ ਰੱਖਦਾ, "ਮੰਮਾ ਜੀ, ਆਹ ਨਹੀਂ ਖਾਣਾ, ਮੰਮਾ ਜੀ, ਉਹ ਨਹੀਂ ਖਾਣਾ, ਜ਼ਿਆਦਾ ਕੁਆਂਟਿਟੀ 'ਚ ਕੋਈ ਚੀਜ਼ ਨਹੀਂ ਜੇ ਖਾਣੀ, ਰੋਟੀ ਜ਼ਿਆਦਾ ਨਹੀਂ ਖਾਣੀ।" ਜੇ ਅਸੀਂ ਛੱਡ ਦਿੰਦੇ, ਤੁਸੀਂ ਉਹਦਾ ਲਾਲਚ ਕਰ ਲੈਂਦੇ ਜੇ ਵੀ ਬੱਚਿਆਂ ਨੇ ਛੱਡਤੀ ਤੇ ਖਾ ਲਓ। ਤੇ ਕਹਿੰਦਾ, "ਮੰਮਾ, ਆਪਣੀ ਸਿਹਤ ਦਾ ਤੁਸੀਂ ਆਪ ਧਿਆਨ ਰੱਖਣਾ ਜੇ, ਮੈਂ ਤੁਹਾਨੂੰ ਦੱਸ ਦਿੱਤਾ।" ਹੁਣ ਇੱਥੇ ਮੈਂ ਮਸਾਲਾ ਵਗੈਰਾ ਚੰਗੀ ਤਰ੍ਹਾਂ ਨਿਊਟਰੀ 'ਚ ਮਿਕਸ ਕਰ ਲਿਆ ਸੀ। ਇਹਨੂੰ ਥੋੜ੍ਹੀ ਦੇਰ ਲਈ ਹੁਣ ਆਪਾਂ ਢੱਕ ਦਾਂਗੇ। ਸਿਮ ਸੇਕ ਤੇ ਮੈਂ ਇਹਨੂੰ ਜ਼ਿਆਦਾ ਬਣਾਇਆ ਨਿਊਟਰੀ ਨੂੰ। ਲਓ ਜੀ, ਇੱਥੇ ਹੁਣ ਸਾਡੀ ਨਿਊਟਰੀ ਬਣ ਗਈ ਹੈ ਤਿਆਰ। ਮੇਰਾ ਛੋਟਾ ਬੇਟਾ ਕਹਿੰਦਾ, "ਮੰਮਾ, ਰੋਟੀ ਨਹੀਂ ਖਾਣੀ।" ਫਿਰ ਇਸ ਕਰਕੇ ਮੈਂ ਮੰਗਵਾਈ ਸੀ ਬ੍ਰੈਡ। ਬ੍ਰੈਡ ਲੈ ਕੇ ਆਏ ਤੇ ਮੈਂ ਨਿੱਕੇ ਬੇਟੇ ਵਾਸਤੇ ਲੈ ਕੇ ਚੱਲੀ ਆਂ ਬ੍ਰੈਡ ਨਿਊਟਰੀ। ਉਹ ਤਵੇ ਤੇ ਸੇਕੀ ਹੋਈ ਬ੍ਰੈਡ ਨਹੀਂ ਖਾਂਦੇ ਸਾਡੇ, ਪਸੰਦ ਨਹੀਂ ਕਰਦੇ, ਇਸ ਕਰਕੇ ਮੈਂ ਪੈਕਟ ਚੋਂ ਹੀ ਕੱਢ ਕੇ ਫਟਾਫਟ ਉਹਨੂੰ ਨਿੱਕੇ ਬੇਟੇ ਨੂੰ ਦਿੱਤੀ। ਹਾਂਜੀ, ਇੱਥੇ ਹੁਣ ਮੇਰੇ ਬੇਟੇ ਦਾ ਰਿਐਕਸ਼ਨ ਦੇਖਿਓ, ਨਿਊਟਰੀ ਖਾ ਕੇ ਟੇਸਟੀ ਲੱਗੀ ਤੇ ਹੁਣ ਇਹਦਾ ਚਿਹਰਾ ਦੇਖੋ, ਇਹਦੀਆਂ ਅੱਖਾਂ ਦੇਖੋ ਕਿੱਦਾਂ ਰਿਐਕਟ ਕਰ ਰਹੀਆਂ। ਆ ਲਓ, ਛਕੋ।
ਇਹ ਨਿਊਟਰੀ ਬਣਾਈ?
ਆਲੂ ਨਿਊਟਰੀ ਖਾ ਕੇ ਦੱਸੋ ਕਿੱਦਾਂ ਦੀ ਬਣੀ।
ਵਧੀਆ ਜੀ।
ਨਿਊਟਰੀ ਬ੍ਰੈਡ।
ਬ੍ਰੈਡ ਤੇ ਬਾਹਰੋਂ ਬਣੀ ਆਈ।
ਤੇ ਫਿਰ ਨਿਊਟਰੀ ਮੈਂ ਬਣਾਈ ਹੈ।
ਚਲੋ ਦੇਖਦੇ ਹਾਂ।
ਖਾ ਕੇ ਦੱਸੋ ਕਿੱਦਾਂ ਖਾ ਕੇ ਦੱਸੋ।
ਵਧੀਆ ਬਣਦੀ ਕਿ ਨਹੀਂ।
ਮੰਮੀ।
ਬਹੁਤ
ਸਵਾਦ ਆ।
ਬਹੁਤ ਵਧੀਆ। ਨਿਰੀ ਬਜ਼ਾਰੀ।
ਸਵਾਦ ਆ। ਸਵਾਦ ਬਣੀ ਆ। ਕਿ ਬਣੀ ਆ।